ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ, ਜਿਹਦੇ ਵਿੱਚ ਮੈਂ ਤੁਹਾਨੂੰ ਆਪਣਾ ਜਿਹੜਾ ਸਮੁੰਦਰੀ ਜਹਾਜ਼ ਆ ਉਹਦੀ ਤੁਹਾਨੂੰ ਸੈਰ ਕਰਾਉਣ ਦਿਆਂ ਵਾਂ, ਤੁਹਾਨੂੰ ਸਾਰਾ ਵਿਖਾਉਣ ਦਿਆਂ ਵੀ ਆਪਾਂ ਕਿਵੇਂ ਰਹਿੰਦੇ ਸਹਿੰਦੇ ਆ। ਚਾਰ ਪੰਜ ਵੀਡੀਓ ਮੈਂ ਅੱਗੇ ਪਾਤੀਆਂ ਵਾਂ, ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਲਓ ਜੀ, ਤੁਹਾਡੇ ਵਾਸਤੇ ਮੈਂ ਨਵੀਂ ਵੀਡੀਓ ਲੈ ਕੇ ਆਇਆ, ਜਿਹਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਵੀ ਆਪਣਾ ਰੋਟੀ ਪਾਣੀ ਕਿੱਥੇ ਬਣਦਾ ਵਾ, ਜਹਾਜ਼ ਦੀ ਰਸੋਈ ਕਿਹੋ ਜਿਹੀ ਆ, ਕਿੱਥੇ ਬਹਿ ਕੇ ਆਪਾਂ ਰੋਟੀ ਪਾਣੀ ਖਾਂਦੇ ਆ। ਠੀਕ ਹੈ ਜੀ, ਪਿਛਲੀਆਂ ਵੀਡੀਓ ਜਿਹੜੀਆਂ ਉਹ ਸਾਰੀਆਂ ਤੁਸੀਂ ਜ਼ਰੂਰ ਵੇਖ ਲਿਓ, ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਪਹਿਲੀਆਂ ਵੀਡੀਓ ਦੇ ਵਿੱਚ ਮੈਂ ਜਹਾਜ਼ ਬਾਰੇ ਕੀ ਕੁਝ ਦੱਸਿਆ ਵਾ, ਕਿਉਂਕਿ ਇੱਕ ਲੜੀ ਨੂੰ ਜੋੜਨ ਵਾਸਤੇ ਉਹ ਵੀਡੀਓ ਵੇਖਣੀਆਂ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉਹ ਨਾ ਵੇਖੀਆਂ, ਤੁਸੀਂ ਡਾਇਰੈਕਟ ਆਹੋ ਵੀਡੀਓ ਵੇਖਣੀ ਸਟਾਰਟ ਕੀਤੀ ਤੇ ਤੁਹਾਨੂੰ ਹੋ ਸਕਦਾ ਚੰਗੀ ਤਰ੍ਹਾਂ ਸਮਝ ਨਾ ਆਵੇ ਕਿ ਆਪਣਾ ਜਿਹੜਾ ਸਮੁੰਦਰੀ ਜਹਾਜ਼ ਹੈ ਉਹ ਕਿਵੇਂ ਦਾ ਹੁੰਦਾ ਵਾ, ਕਿੱਦਾਂ ਦਾ ਹੁੰਦਾ। ਠੀਕ ਹੈ, ਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਨਵੀਂ ਵੀਡੀਓ ਆਪਣੀ। ਹਾਂਜੀ, ਆਹ ਵਾਲਾ ਡੈਕ ਹੁਣ ਜਿੱਥੇ ਆਪਾਂ ਆ ਗਏ ਆ ਨਾ, ਹੁਣ ਹੌਲੀ ਆਪਾਂ ਉੱਪਰੋਂ ਸਟਾਰਟ ਕੀਤਾ ਸੀ, ਸਹਿਜੇ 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 ਆਪਾਂ ਥੱਲੇ ਤੁਰੇ ਆਉਂਦੇ ਹਾਂ, ਹੁਣ ਆਪਾਂ ਆ ਗਏ ਬੀ ਡੈਕ ਦੇ ਉੱਤੇ। ਆ ਬਾਹਰ ਦਾ ਵਿਊ ਕੁਛ ਵੇਖ ਲਓ। ਅੱਜ ਐਤਵਾਰ ਆ, ਛੁੱਟੀ ਦਾ ਦਿਨ ਆ, ਤੇ ਮੈਂ ਸੋਚਿਆ ਤੁਹਾਡੇ ਵਾਸਤੇ ਵੀਡੀਓ ਬਣਾਵਾਂ। ਡਿਊਟੀ ਮੈਂ ਆਪਣੀ ਕਰ ਆਇਆ ਹਾਂ ਤੇ ਆ ਕੇ ਹੁਣ ਵਿਹਲਾ ਹੋ ਗਿਆ ਹਾਂ। ਤੁਹਾਨੂੰ ਦੱਸਣ ਇੱਥੇ ਤਾਂ ਵੀ ਨਹੀਂ ਕੋਈ ਵੀ ਦਿਆ ਵੀ ਐਤਵਾਰ ਸਾਰੇ ਆਪਣੇ ਬ੍ਰੇਕਫਾਸਟ ਕਰਕੇ ਆਪਾਂ ਆਪਣੇ ਕਮਰਿਆਂ 'ਚ ਜਾ ਕੇ ਲੰਮੇ ਪੈ ਕੇ ਰੈਸਟ ਕਰਦੇ ਮੋਸਟਲੀ ਜ਼ਿਆਦਾ ਜਾਣੇ। ਠੀਕ ਹੈ ਜੀ, ਤੇ ਆਵੇ ਨਾ ਇੱਥੋਂ ਮੈਂ ਤੁਹਾਨੂੰ ਇੱਕ ਵਾਰ ਵਿਖਾ ਦਾਂ, ਤੁਹਾਨੂੰ ਫਿਰ ਚੰਗੀ ਤਰ੍ਹਾਂ ਪਤਾ ਲੱਗ ਜੂਗਾ। ਪਿਛਲੀ ਵੀਡੀਓ ਦੇ ਵਿੱਚ ਨਾ ਮੈਂ ਇੱਥੋਂ ਉੱਤਰ ਕੇ ਨਾ ਇੱਥੋਂ ਉੱਤਰ ਕੇ ਇੱਥੇ ਆ ਕੇ ਇੱਥੇ ਆ ਕੇ ਇਸ ਜਗ੍ਹਾ ਤੇ ਆ ਕੇ ਆਪਾਂ ਪਿਛਲੀ ਵੀਡੀਓ ਬੰਦ ਕਰਤੀ ਸੀ, ਉਹ ਤੁਸੀਂ ਜ਼ਰੂਰ ਵੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਹੁਣ ਇੱਥੋਂ ਜਦੋਂ ਆਪਾਂ ਇਹ ਮੰਜ਼ਿਲ ਤੇ ਐਂਟਰ ਕਰਦੇ ਹਾਂ ਨਾ, ਤੇ ਇਹ ਮੰਜ਼ਿਲ ਦੇ ਵਿੱਚ ਐਂਟਰ ਕਰਦੇ ਹਾਂ ਸਾਰੀ ਇਦਾਂ ਦਾ ਕੁਝ ਪਹਿਲਾਂ ਤੇ ਇੱਥੇ ਆਪਾਂ ਨੂੰ ਵਿਊ ਮਿਲਦਾ ਵਾ। ਠੀਕ ਹੈ, ਇਦਾਂ ਦਾ ਵਿਊ ਮਿਲਦਾ ਵਾ। ਆਹ ਸਾਰੀਆਂ ਆਪਣੀ ਕੰਪਨੀ ਦੀਆਂ ਪਾਲਿਸੀਆਂ, ਰੂਲ ਰੈਗੂਲੇਸ਼ਨ ਸਾਰੇ ਇੱਥੇ ਲਿਖੇ ਆ, ਪੋਸਟਰ ਲੱਗੇ, ਸੇਫਟੀ ਨੋਟਿਸ ਲੱਗੇ, ਸਭ ਕੁਝ ਲੱਗਾ। ਠੀਕ ਹੈ, ਐਲੀਵੇਟਰ ਜਿਹੜਾ ਲਿਫਟ ਹੈ ਉਹ ਨਾਲੋਂ ਨਾਲ ਇਸ ਤਰ੍ਹਾਂ ਆਪਣੀ ਆਉਣ ਡਈ ਆ। ਠੀਕ ਹੈ, ਪੌੜੀਆਂ ਵੀ ਨਾਲੋਂ ਨਾਲ ਇਸ ਤਰ੍ਹਾਂ ਆਉਂਦੀਆਂ ਵਾ ਤੇ ਲਿਫਟ ਵੀ ਆਉਣ ਡਈ ਹੈ। ਇਹ ਤੋਂ ਥੱਲੇ ਜਿੰਨੀਆਂ ਮੰਜ਼ਿਲਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵਿਖਾਊਂਗਾ, ਤੇ ਅੱਜ ਆਪਾਂ ਤੁਹਾਨੂੰ ਇੱਥੇ ਵਿਖਾਉਂਦੇ ਹਾਂ, ਆਜੋ। ਤੇ ਆਹ ਵਾ ਆਪਣੇ ਜਹਾਜ਼ ਦੀ ਜਿਹੜੀ ਸਭ ਤੋਂ ਇੰਪੋਰਟੈਂਟ ਜਗ੍ਹਾ ਨਾ ਆਪਣੇ ਜਹਾਜ਼ ਦੀ, ਉਹ ਆ ਜੀ ਗੈਲੀ। ਇਹਨੂੰ ਗੈਲੀ, ਰਸੋਈ ਨੂੰ ਆਪਣੇ ਜਹਾਜ਼ ਦੇ ਉੱਤੇ ਗੈਲੀ ਕਹਿੰਦੇ ਆ। ਇੱਥੇ ਤੁਸੀਂ ਵੇਖੋ ਆਪਣੇ ਸੈਕੰਡ ਕੁੱਕ ਸਾਹਿਬ ਜਿਹੜੇ ਆ ਉਹ ਆਪਣਾ ਕੰਮ ਕਰਨ ਦੇ ਨੇ, ਤੇ ਚੀਫ ਕੁੱਕ ਆਪਣੇ ਜਿਹੜੇ ਆ ਉਹ ਆਪਣਾ ਕੰਮ ਕਰਨ ਦੇ ਨੇ। ਜਹਾਜ਼ ਦੇ ਉੱਤੇ ਆਪਣੇ ਇਹ ਦੋ ਜਾਣੇ ਆਪਣਾ ਇਹਨਾਂ ਦਾ ਪੂਰਾ ਘਰ ਵਾਂਗੂ ਧਿਆਨ ਰੱਖਦੇ, ਬਹੁਤ ਸੋਹਣਾ ਰੋਟੀ ਪਾਣੀ ਆਪਾਂ ਨੂੰ ਬਣਾ ਕੇ ਖਵਾਉਂਦੇ ਆ। ਤੇ ਐਦਾਂ ਦਾ ਕੋਈ ਸਿਸਟਮ ਹੁੰਦਾ ਵਾ ਆਪਣੇ ਰਸੋਈ ਦਾ। ਤੁਸੀਂ ਆਪ ਹੁਣ ਝਾਤੀ ਧਿਆਨ ਨਾਲ ਮਾਰ ਲਓ, ਜਿਹੜੀਆਂ ਇੱਥੇ ਪਲੇਟਾਂ ਵਾ, ਫਿਰ ਰੋਟੀ ਪਾਣੀ ਪੱਕਣ ਦਿਆ ਆਪਣਾ, ਐਤਵਾਰ ਦਾ ਦਿਨ ਆ। ਤੇ ਜਿਹੜਾ ਰੋਟੀ ਪਾਣੀ ਆ ਨਾ ਉਹ ਇੰਨਾ ਇਲੈਕਟ੍ਰਿਕ ਹੌਟ ਪਲੇਟਾਂ ਤੇ ਬਣਦਾ ਵਾ, ਗੈਸ ਗੂਸ ਨਾਲ ਕੋਈ ਨਹੀਂ ਚੱਲਦੀਆਂ, ਇਹ ਇਲੈਕਟ੍ਰਿਕ ਇਲੈਕਟ੍ਰਿਸਿਟੀ ਦੇ ਨਾਲ ਚੱਲਦੀਆਂ ਵਾ। ਤੇ ਜਹਾਜ਼ ਦੇ ਉੱਤੇ ਜਿਹੜਾ ਬੱਤੀ ਦਾ ਪ੍ਰਬੰਧ ਆ, ਬੱਤੀ ਆਉਂਦੀ ਕਿੱਥੋਂ? ਹੁਣ ਆਪਾਂ ਇਸ ਟਾਈਮ ਸਮੁੰਦਰ ਦੇ ਵਿੱਚ ਜਾਂਦੇ ਆ, ਠੀਕ ਹੈ, ਤੇ ਤੁਸੀਂ ਇਹ ਸੋਚਣਾ ਵਾ ਵੀ ਹੁਣ ਜਹਾਜ਼ ਦੇ ਵਿੱਚ ਜਿਹੜੀ ਬੱਤੀ ਆ ਉਹ ਕਿੱਥੋਂ ਆਉਂਦੀ ਆ, ਤੇ ਉਹ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸੂੰਗਾ ਵੀ ਆਪਣੇ ਜਹਾਜ਼ ਦੇ ਉੱਤੇ ਜਨਰੇਟਰ ਲੱਗੇ ਆ, ਉਹ ਕਿਵੇਂ ਦੇ ਆ, ਕੀ ਹਿਸਾਬ ਆ, ਬੱਤੀ ਕਿੱਥੋਂ ਆਉਂਦੀ ਆ। ਠੀਕ ਹੈ, ਆਵੇ ਰੋਟੀ ਪਾਣੀ ਕੁਛ ਬਣਾ ਕੇ ਇਹਨਾਂ ਨੇ ਤਿਆਰ ਕਰਤਾ, ਅੱਜ ਐਤਵਾਰ ਬਿਰਿਆਨੀ ਮਿਲਣੀ ਆਪਾਂ ਨੂੰ, ਬਣ ਕੇ ਤਿਆਰ ਹੋ ਗਈ ਆ। ਤੇ ਇੱਥੋਂ ਇਸ ਤਰ੍ਹਾਂ ਦਾ ਕੋਈ ਸੈਟਅਪ ਹੁੰਦਾ, ਵੇਖ ਲਓ, ਜਹਾਜ਼ ਦੇ ਉੱਤੇ ਜਿਹੜੀ ਰਸੋਈ ਆ, ਸਾਰਿਆਂ ਦਾ ਰੋਟੀ ਪਾਣੀ ਵੀਹਾਂ ਬਾਈਆਂ ਜਾਣਿਆਂ ਦਾ ਸਾਡਾ ਇੱਥੇ ਹੀ ਬਣਦਾ ਵਾ। ਆਹ ਵੰਨ ਸਵੰਨੇ ਮਸਾਲੇ, ਸਾਰਾ ਕੁਛ A to Z। ਰੋਟੀ ਪਾਣੀ ਜਿਹੜਾ ਨਾ ਖਾਣ ਪੀਣ ਦਾ ਪੂਰਾ ਵਧੀਆ ਪ੍ਰਬੰਧ ਆ, ਵੈਜੀਟੇਰੀਅਨ, ਨੌਨ ਵੈਜੀਟੇਰੀਅਨ ਜਿਹੜਾ ਰੋਟੀ ਪਾਣੀ ਨਾ ਸਾਰਾ ਹੀ ਆਪਾਂ ਨੂੰ ਮਿਲਦਾ ਵਾ। ਹੁਣ ਆਪਾਂ ਜਿਸ ਤਰ੍ਹਾਂ ਚਾਈਨਾ ਤੋਂ ਨਿਕਲੇ ਆ ਤੇ ਆਪਾਂ ਜਾਂਦੇ ਆ ਅਮਰੀਕਾ ਵੱਲ ਨੂੰ, ਤੇ ਆਪਾਂ ਜਿੰਨਾ ਵੀ ਆਪਣਾ ਇਹ ਮਹੀਨੇ ਡੇਢ ਮਹੀਨੇ ਦਾ ਸਮਾਨ ਆ ਨਾ, ਆਪਾਂ ਨੂੰ ਸਮੁੰਦਰ ਦੇ ਵਿੱਚ ਮਹੀਨਾ ਡੇਢ ਮਹੀਨਾ ਲੱਗਣਾ ਵਾ। ਸਤਾਰਾਂ ਦਿਨਾਂ ਦਾ ਵੈਸੇ ਰਸਤਾ ਵਾ, ਪਰ ਸਮਾਨ ਆਪਾਂ ਜਿਹੜਾ ਦੋਵਾਂ ਢਾਈਆਂ ਮਹੀਨਿਆਂ ਦਾ ਨਾਲ ਲੈ ਕੇ ਤੁਰਦੇ ਆ। ਜਿੰਨਾ ਵੀ ਸਮਾਨ ਆ ਵਰਤੋਂ ਵਾਲਾ, ਘਰ ਦੇ ਵਿੱਚ ਜਿਸ ਤਰ੍ਹਾਂ ਆਪਾਂ ਨੂੰ ਵਰਤੋਂ ਵਾਲਾ ਸਮਾਨ ਚਾਹੀਦਾ ਹੁੰਦਾ, A to Z ਸਾਰਾ ਹੀ ਸਮਾਨ ਆਪਾਂ ਜਿਹੜਾ ਵਾ ਉਹ ਇਸ ਤਰ੍ਹਾਂ ਆਪਣੇ ਸਟੋਰਾਂ ਦੇ ਵਿੱਚ ਪਹਿਲੋਂ ਹੀ ਚਾਈਨਾ ਤੋਂ ਲੈ ਕੇ ਜਾਂ ਫਿਰ ਅਮਰੀਕਾ ਤੋਂ, ਜਿੱਥੋਂ ਵੀ ਆਪਣਾ ਪੋਰਟ ਤੇ ਆਪਾਂ ਨੂੰ ਕਨਵੀਨੀਐਂਟ ਲੱਗੇ, ਆਪਾਂ ਲੈ ਕੇ ਭਰ ਲੈਂਦੇ ਆ। ਆਹ ਵੇਖੋ, ਚਾਹ ਪੱਤੀ ਤੋਂ ਲੈ ਕੇ ਮਸਾਲੇ, ਸਾਰਾ ਕੁਝ, ਠੀਕ ਆ। ਤੁਸੀਂ ਨਿਗਾਹ ਮਾਰੋ, ਆ ਬਸ ਸਟੋਰ ਕਿੱਦਾਂ ਭਰੇ ਪਏ ਆ। ਇੱਕ ਚੰਗੀ ਦੁਕਾਨ ਜਿੰਨਾ ਜਿਹੜਾ ਸਮਾਨ ਹੈ, ਇੱਕ ਸੁਪਰ ਮਾਰਕੀਟ ਜਿੰਨਾ ਆਪਣੇ ਜਹਾਜ਼ ਦੇ ਉੱਤੇ ਹੀ ਹੁੰਦਾ ਵਾ। ਆਹ ਵੇਖ ਲਓ ਤੁਸੀਂ, ਸਾਰਾ A to Z ਸਮਾਨ, ਚੌਲ ਵਗੈਰਾ, ਮਸਾਲੇ ਹਨਾ, ਦਾਲਾਂ, ਆਟਾ ਵਗੈਰਾ, ਕੌਫੀ ਬੀਨਸ ਵਾਲੀ, ਦੂਸਰੀ ਨਾਰਮਲ, ਹਰ ਚੀਜ਼ ਇਹਦੇ ਉੱਤੇ ਆਪਣੇ, ਜੂਸ, ਦੁੱਧ, ਹਰ ਚੀਜ਼ ਆਵੇ। ਜੂਸ ਦੇ ਡੱਬੇ ਵੇਖੋ ਕਿੱਦਾਂ ਲੱਗੇ ਪਏ ਰੈਕਾਂ ਦੇ ਵਿੱਚ, ਠੀਕ ਹੈ। ਇਦਾਂ ਸਾਰਾ ਸਮਾਨ ਆਪਣਾ ਇਹਦੇ ਉੱਤੇ ਪਿਆ ਹੁੰਦਾ। ਇੱਧਰ ਦੁੱਧ ਪਿਆ ਵਾ ਸਾਰਾ, ਠੀਕ ਹੈ। ਇਹ ਸਾਰਾ ਸਮਾਨ ਆਪਾਂ ਲੈ ਕੇ ਤੁਰਦੇ ਨਾਲ। ਇੱਥੇ ਤੁਹਾਡਾ ਇੱਕ ਸਵਾਲ ਆਉਂਦਾ ਵਾ ਵੀ ਕੀ ਸਾਨੂੰ ਸਮੁੰਦਰ ਤੇ ਰਹਿਣ ਵਾਲਿਆਂ ਬੰਦਿਆਂ ਨੂੰ, ਸਮੁੰਦਰੀ ਜਹਾਜ਼ ਤੇ ਰਹਿਣ ਵਾਲਿਆਂ ਨੂੰ ਇਹਨਾਂ ਦੇ ਵਾਸਤੇ ਪੇ ਕਰਨਾ ਪੈਂਦਾ ਵਾ? ਤੇ ਬਿਲਕੁਲ ਨਹੀਂ ਜੀ, ਸਾਨੂੰ ਕਿਸੇ ਵੀ ਚੀਜ਼ ਵਾਸਤੇ ਪੇ ਨਹੀਂ ਕਰਨਾ ਪੈਂਦਾ। ਇਹ ਸਾਰਾ ਜਿਹੜਾ ਖਰਚਾ ਵਾ ਇਹ ਕੰਪਨੀ ਕਰਦੀ ਆ, ਠੀਕ ਆ। ਇਹ ਜਿੰਨਾ ਵੀ ਖਰਚਾ ਹੁੰਦਾ ਵਾ ਸਾਰਾ ਕੰਪਨੀ ਦਾ ਹੁੰਦਾ ਵਾ। ਤੇ ਆਹ ਜਿਹੜਾ ਰੂਮ ਤੁਸੀਂ ਵੇਖਣ ਡਏ ਜੇ ਨਾ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹ ਅੱਗੇ ਆ ਗਿਆ ਮੀਟ ਰੂਮ, ਮੀਟ ਰੂਮ ਤੇ ਵੈਜੀਟੇਬਲ ਰੂਮ, ਠੀਕ ਆ। ਇਹ ਇਸ ਤਰ੍ਹਾਂ ਵੱਡੀ ਫਰਿੱਜ, ਇਹਨੂੰ ਤੁਸੀਂ ਮੰਨ ਕੇ ਚੱਲੋ ਬਹੁਤ ਵੱਡੀ ਫਰਿੱਜ ਆ ਆਪਣੀ, ਠੀਕ ਹੈ। ਜਿਸ ਤਰ੍ਹਾਂ ਆਪਾਂ ਫਰਿੱਜ ਦੇ ਵਿੱਚ ਸਮਾਨ ਰੱਖਦੇ ਨਾ, ਖਾਣ ਪੀਣਾ ਜਿਹੜਾ ਖਰਾਬ ਹੋ ਜਾਂਦਾ, ਖਰਾਬ ਹੋਣ ਦਾ ਖਤਰਾ ਹੁੰਦਾ, ਉਹ ਸਾਰਾ ਸਮਾਨ ਆਪਾਂ ਇਹਦੇ ਵਿੱਚ ਰੱਖਿਆ, ਠੀਕ ਹੈ। ਆਹ ਤੁਸੀਂ ਵੇਖ ਲਓ ਰੈਕਾਂ ਦੇ ਵਿੱਚ ਜਿਸ ਤਰ੍ਹਾਂ ਜੂਸ ਵਗੈਰਾ, ਹੋਰ ਦਹੀਂ, ਜਿੰਨਾ ਵੀ ਸਮਾਨ ਹੈ ਨਾ, ਉਹ ਸਾਰਾ ਇਹਦੇ ਵਿੱਚ ਰੱਖਿਆ। ਇਹ ਵੈਜੀਟੇਬਲ ਰੂਮ ਆ, ਸਾਰਾ ਸਬਜ਼ੀਆਂ ਵਗੈਰਾ ਇਹਦੇ 'ਚ ਪਈਆਂ ਵਾ। ਤੇ ਇਹ ਤੋਂ ਅੱਗੇ ਜਿਹੜਾ ਨਾ ਉਹ ਤੇ ਬਰਫ ਹੀ ਬਣੀ ਆ ਨਾ ਉਹਦੇ ਵਿੱਚ, ਉਹ ਆ ਮੀਟ ਰੂਮ। ਜਿੰਨੀ ਵੀ ਮੱਛੀ ਵਗੈਰਾ ਆਪਾਂ ਖਾਂਦੇ ਆ, ਮੀਟ ਖਾਂਦੇ ਆ, ਹੋਰ ਵੀ ਕੋਈ ਚੀਜ਼ ਜਿਹੜੀਆਂ ਜ਼ਿਆਦਾ ਜਿਹਨਾਂ ਨੂੰ ਟੈਂਪਰੇਚਰ ਡਾਊਨ ਦੀ ਜ਼ਰੂਰਤ ਆ। ਆਹ ਵੇਖੋ, ਆਹ ਜਿਹੜਾ ਕਮਰਾ ਵਾ ਇਹਦਾ ਟੈਂਪਰੇਚਰ ਅੱਠ ਡਿਗਰੀ ਆ, ਠੀਕ ਆ। ਤੇ ਆਹ ਜਿਹੜਾ ਵਾ ਨਾ ਇਹਦਾ ਮਾਈਨਸ ਉੱਨੀ ਆ ਜਿਹੜਾ ਆਹ, ਇਹ ਮੀਟ ਰੂਮ ਇਹਨੂੰ ਕਹਿੰਦੇ ਆ। ਇਹਦਾ ਟੈਂਪਰੇਚਰ ਮਾਈਨਸ ਉੱਨੀ ਡਿਗਰੀ ਦੇ ਅੰਦਰ ਬਰਫੀ ਜੰਮੀ ਹੋਣੀ। ਮੈਂ ਤੁਹਾਨੂੰ ਵਿਖਾ ਦਿੰਦਾ ਖੋਲ੍ਹ ਕੇ। ਇਹਦੇ ਵਿੱਚ ਸਾਰਾ ਬਹੁਤ ਜ਼ਿਆਦਾ ਯਾਨੀ ਕਿ ਠੰਡਾ ਸਮਾਨ ਚਿੱਲ। ਆਹ ਚੈੱਕ ਕਰੋ ਤੁਸੀਂ, ਇਹ ਆ ਵੱਡੀ ਫਰਿੱਜ ਇੱਕ ਹਿਸਾਬ ਦੀ, ਇਹਦੇ ਵਿੱਚ ਮਾਈਨਸ ਉੱਨੀ ਡਿਗਰੀ ਟੈਂਪਰੇਚਰ ਆ, ਅੰਦਰ ਤੇ ਵੜਿਆ ਨਹੀਂ ਜਾਣਾ, ਠੰਡ ਬਹੁਤ ਜ਼ਿਆਦੀ ਆ। ਇਹਦੇ ਵਿੱਚ ਆਪਣਾ ਮੀਟ ਆਵੇ ਸਾਰਾ, ਮੱਛੀ, ਹੋਰ ਬੱਕਰਾ ਵਗੈਰਾ ਜੋ ਵੀ ਆ ਨਾ, ਸਾਰਾ ਸਮਾਨ ਇਹਦੇ ਵਿੱਚ ਆਵੇ ਲੱਗਾ ਕਿਸ ਤਰ੍ਹਾਂ ਆਵੇ ਫਰੋਜ਼ਨ ਸਾਰਾ ਇਹਦੇ ਵਿੱਚ, ਫਰੋਜ਼ਨ ਜਿੰਨਾ ਵੀ ਸਮਾਨ ਆ ਸਾਰਾ ਇਹਦੇ ਵਿੱਚ ਲੱਗਾ ਵਾ। ਇਹ ਦੋਵਾਂ ਢਾਈਆਂ ਮਹੀਨਿਆਂ ਦਾ ਆਪਣਾ ਸਮਾਨ ਹੈ। ਇਹਨੂੰ ਹੁਣ ਕਰ ਦਈਏ ਬੰਦ, ਨਹੀਂ ਤੇ ਇਹਦਾ ਅਲਾਰਮ ਵੱਜਣ ਲੱਗ ਪੈਣਾ। ਇਹ ਫਰਿੱਜ ਬੰਦ ਕਰਨੀ ਪੈਂਦੀ। ਇਹ ਹਾਂ, ਆ ਲਓ, ਆਪਾਂ ਕਰਤਾ ਇਹਨੂੰ ਬੰਦ, ਠੀਕ ਹੈ। ਚੀਫ ਕੁੱਕ ਨੇ ਹੁਣ ਇਹਨੂੰ ਕਰ ਦੇਣਾ, ਸਟਾਰਟ ਕਰ ਦੇਣਾ, ਠੀਕ ਹੈ ਜੀ। ਇਦਾਂ ਦਾ ਕੁਛ ਆਵੇ ਅਲਾਰਮ ਵਗੈਰਾ ਲੱਗੇ ਆ ਜੇ ਟੈਂਪਰੇਚਰ ਡਾਊਨ ਹੁੰਦਾ ਵਾ, ਆਵੇ ਪ੍ਰੈਸ਼ਰ ਗੇਜਾਂ ਲੱਗੀਆਂ, ਪੂਰਾ ਸਿਸਟਮ ਪੂਰਾ ਜਿਹੜਾ ਵਾ ਐ ਕਿਸੇ ਗੱਲ ਦੀ ਕਮੀ ਨਹੀਂ ਹੈ ਕਿ ਹੱਦੋਂ ਵੱਧ ਵਧੀਆ ਬਣਾਇਆ ਸਿਸਟਮ, ਠੀਕ ਹੈ। ਆਵੇ ਟੀਨ ਟੀਨ ਫਰੂਟ ਵਗੈਰਾ ਸਾਰਾ, ਹੋਰ ਜੋ ਟੀਨ ਵਾਲਾ ਸਮਾਨ ਆ, ਜੈਮ, ਸੌਸ, ਕਿਹੜੀ ਚੀਜ਼ ਮੈਂ ਹੁਣ ਤੁਹਾਨੂੰ ਦੱਸਾਂ ਤੇ ਕਿਹੜੀ ਨਾ ਦੱਸਾਂ, ਤੇਲ ਵਗੈਰਾ ਤੜਕੇ ਲਾਉਣ ਨੂੰ ਸਾਰਾ ਕੁਝ ਇੱਥੇ ਹੈਗਾ ਆਪਣੇ ਕੋਲ, ਠੀਕ ਹੈ ਜੀ। ਆਵੇ ਆਂਡੇ ਆਪਣੇ ਪਏ ਆ, ਸਾਰਾ ਕੁਝ ਇਸ ਤਰ੍ਹਾਂ ਦਾ ਸਾਰਾ ਸਮਾਨ ਆਪਣੇ ਜਹਾਜ਼ ਤੇ ਪਹਿਲੋਂ ਹੀ ਅਵੇਲੇਬਲ ਹੁੰਦਾ। चीफ साहब, जरा एक बार देख लेना वो, मतलब सही से मैंने बंद कर दिया ना? हाँ, उसका टेम्परेचर वगैरह।
ਠੀਕ ਹੈ। ਆਵੇ ਇਦਾਂ ਵੇ ਸਾਰਾ ਸਮਾਨ ਆਪਣਾ ਬਣਦਾ। ਇਹਦੇ ਵਿੱਚ ਮੈਂ ਤੁਹਾਨੂੰ ਵਿਖਾਵਾਂ ਵੀ ਆਵੇ ਓਵਨ ਵੀ ਹੈਗਾ ਵੱਡਾ, ਕੇਕ ਵਗੈਰਾ ਜੋ ਵੀ ਓਵਨ 'ਚ ਬਣਨ ਵਾਲਾ ਸਮਾਨ ਇੱਥੇ ਬਣਦਾ ਵਾ। ਨਾਰਮਲ ਫਰਿੱਜ ਵੀ ਇੱਕ ਇਸ ਤਰ੍ਹਾਂ ਦੀ ਹੈਗੀ ਆ ਜਿਹਦੇ ਸਮਾਨ ਪਿਆ ਹੁੰਦਾ ਵਾ। ਆਟਾ ਗੁੰਨਣ ਵਾਲੀ ਮਸ਼ੀਨ ਅੱਗੇ ਲੱਗੀ, ਇਹਦੇ ਵਿੱਚ ਚੀਫ ਕੁੱਕ ਆਪਣਾ ਆਟਾ ਇਹਦੇ ਵਿੱਚ ਗੁੰਨਦਾ ਵਾ, ਠੀਕ ਆ। ਆਵੇ ਸਾਰਾ ਸਮਾਨ ਜਿਹੜਾ ਵਰਤੋਂ ਵਾਲਾ ਕੱਢ ਕੱਢ ਕੇ ਇਹਨਾਂ ਨੇ ਲੈ ਆਂਦਾ ਵਾ। ਤੇ ਇਹਦੇ ਵਿੱਚ ਆ ਮਿਰਚ ਚੈੱਕ ਕਰੋ ਤੁਸੀਂ ਕਿੱਡੀ ਤਕੜੀ ਹੈ, ਹੈਂ। ਤੇ ਇੰਟਰਨੈਟ ਆਵੇ ਸਾਰਿਆਂ ਦਾ ਲੱਗਾ, ਚੀਫ ਕੁੱਕ ਨੇ ਆਪਣਾ ਮੋਬਾਈਲ ਲਾ ਕੇ ਰੱਖਿਆ। ਗੰਢਾ ਗੰਢਾ ਚੈੱਕ ਕਰੋ ਤੁਸੀਂ ਕਿਹੜਾ ਕਿਹੜਾ, ਠੀਕ ਆ। ਤੇ ਇੱਥੇ ਸਿੰਕ ਵਗੈਰਾ ਲੱਗਾ ਸਾਰਾ ਸਮਾਨ, ਜਿੱਥੇ ਆਪਣਾ ਭਾਂਡੇ ਭੁੰਡੇ ਧੋਂਦੇ ਆ। ਆਹ ਜਿਹੜਾ ਅੱਗੇ ਆ ਗਿਆ ਨਾ, ਇਹ ਆ ਆਪਣਾ ਡਿਸ਼ ਵਾਸ਼ਰ, ਠੀਕ ਹੈ। ਇਹਦੇ ਵਿੱਚ ਆਪਣੀਆਂ ਪਲੇਟਾਂ ਪਹਿਲਾਂ ਆਪਾਂ ਇੱਕ ਤਰ੍ਹਾਂ ਉਸ ਤਰ੍ਹਾਂ ਧੋ ਦੇਣੀਆਂ, ਬਾਅਦ ਵਿੱਚ ਇਹਦੇ ਵਿੱਚ ਰੱਖ ਦੇਣੀਆਂ। ਇਹ ਗਰਮ ਪਾਣੀ ਦੇ ਨਾਲ ਪੂਰਾ ਵਧੀਆ ਇਹਨੂੰ ਧੋ ਦਿੰਦਾ ਵਾ। ਇਦਾਂ ਦਾ ਸਿਸਟਮ ਕੁਛ ਹੁੰਦਾ ਵਾ, ਠੀਕ ਹੈ। ਕਲੀਨਿੰਗ ਦਾ ਜਿਹੜਾ ਵਾ ਉਹ ਆਪੋ ਆਪਣਾ ਏਰੀਆ, ਆਪਣਾ ਜ਼ਿੰਮੇਵਾਰੀ ਹੁੰਦੀ ਆ। ਆਪਾਂ ਕਲੀਨਿੰਗ ਆਪਣੀ ਇੱਥੇ ਆਪ ਹੀ ਕਰਦੇ ਹਾਂ। ਕਲੀਨਿੰਗ ਵਾਸਤੇ ਇੱਥੇ ਕੋਈ ਵੱਖਰੇ ਬੰਦੇ ਨਹੀਂ ਹੁੰਦੇ। ਮਿਊਜ਼ਿਕ ਸਿਸਟਮ ਵੀ ਇੱਥੇ ਲੱਗਾ, ਇਹਨਾਂ ਨੇ ਮੇਰੀ ਵੀਡੀਓ ਕਰਕੇ ਬੰਦ ਕੀਤਾ ਸ਼ਾਇਦ ਵੀ ਇਹਦੀ ਵੀਡੀਓ ਡਿਸਟਰਬ ਨਾ ਹੋਵੇ। ਤੇ ਇੱਥੇ ਗਾਣੇ ਗੂਣੇ ਚੱਲਦੇ ਰਹਿੰਦੇ ਆ ਤੇ ਆਪਣੇ ਨਾਲ ਦੇ ਐਂ ਵਧੀਆ ਮੌਜ ਦੇ ਵਿੱਚ ਰੋਟੀ ਪਾਣੀ ਬਣਾਉਂਦੇ ਰਹਿੰਦੇ ਆ। ਸਾਰੇ ਮਿਹਨਤੀ ਬੰਦੇ ਆ ਜਹਾਜ਼ ਦੇ ਉੱਤੇ। ਐਦਾਂ ਦਾ ਕੁਛ ਸਿਸਟਮ ਹੁੰਦਾ ਆਪਣੇ, ਠੀਕ ਆ। ਜਦੋਂ ਇੱਥੋਂ ਆਪਾਂ ਅੱਗੇ ਬਾਹਰ ਨਿਕਲਦੇ ਆ ਤੇ ਇੱਥੇ ਇੱਕ ਆ ਵੀ ਨਾਰਮਲ ਇੱਕ ਫਰਿੱਜ ਹੋਰ ਲੱਗੀ ਆ। ਇਹਦੇ ਵਿੱਚ ਵੀ ਆਪਾਂ ਆਪਣਾ ਪਾਣੀ ਵਗੈਰਾ ਜੋ ਵੀ ਕਿਸੇ ਨੇ ਰੱਖਣਾ ਰੱਖ ਸਕਦਾ ਵਾ। ਫਾਊਂਟੇਨ, ਪੀਣ ਵਾਲਾ ਪਾਣੀ ਕਿੱਥੋਂ ਆਉਂਦਾ ਸਾਡੇ ਜਹਾਜ਼ ਤੇ, ਇਹਦੇ ਵਾਸਤੇ ਮੈਂ ਇੱਕ ਵੱਖਰੀ ਵੀਡੀਓ ਬਣਾਉਂਗਾ। ਸਮੁੰਦਰ ਦੇ ਪਾਣੀ ਤੋਂ ਹੀ ਆਪਾਂ ਪੀਣ ਵਾਲਾ ਪਾਣੀ ਕਨਵਰਟ ਕਰਦੇ ਹਾਂ, ਕਿੱਦਾਂ ਕਰਦੇ ਹਾਂ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੱਸੂੰਗਾ। ਉਹਦੇ ਅੱਗੇ ਫਿਰ ਆ ਫਿਲਟਰ ਹੋ ਕੇ ਪਾਣੀ ਬਹੁਤ ਵਧੀਆ ਆਪਾਂ ਨੂੰ ਸ਼ੁੱਧ ਮਿਲਦਾ ਵਾ, ਪੌਣ ਪਾਣੀ ਪੂਰਾ ਵਧੀਆ ਮਿਲਦਾ। ਤੇ ਆਹ ਜਿਹੜੀ ਅੱਗੇ ਜਗ੍ਹਾ ਆ ਗਈ ਆ ਨਾ, ਇੱਥੇ ਆਪਾਂ ਬਹਿ ਕੇ ਆਪਣਾ ਰੋਟੀ ਪਾਣੀ ਖਾਂਦੇ ਆ, ਠੀਕ ਆ। ਇਹਦੇ ਬਾਰੇ ਹੁਣ ਮੈਂ ਤੁਹਾਨੂੰ ਦੱਸਦਾ ਇੱਥੋਂ ਦਾ। ਹਾਂਜੀ, ਤੇ ਹੁਣ ਆਪਾਂ ਇੱਥੇ ਆ ਗਏ ਆ ਜਿੱਥੇ ਆਪਣਾ ਰੋਟੀ ਪਾਣੀ ਉੱਥੇ ਪੱਕਦਾ ਪਿੱਛੇ। ਉੱਥੋਂ ਪੱਕਣ ਤੋਂ ਬਾਅਦ ਰੋਟੀ ਪਾਣੀ ਆਪਣਾ ਆ ਜਾਂਦਾ ਇਸ ਜਗ੍ਹਾ ਦੇ ਉੱਤੇ, ਜਿੱਥੇ ਆਪਣਾ ਰੋਟੀ ਪਾਣੀ ਆਪਾਂ ਬਹਿ ਕੇ ਖਾਂਦੇ ਆ। ਇਹਨੂੰ ਆਪਾਂ ਜਹਾਜ਼ ਦੇ ਉੱਤੇ ਕਹਿ ਦਿੰਦੇ ਆ ਆਪਣਾ ਮੈਸ ਰੂਮ ਜਾਂ ਫਿਰ ਡਾਈਨਿੰਗ ਸਲੂਨ। ਇੱਥੇ ਬਹਿ ਕੇ ਆਪਾਂ ਜਿਹੜਾ ਵਾ ਰੋਟੀ ਪਾਣੀ ਆਪਣਾ ਖਾਂਦੇ ਆ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂ, ਇੱਥੇ ਵਿੱਚ ਤੁਸੀਂ ਮਾਰੋ ਨਿਗਾਹ, ਇੱਥੇ ਕੀ ਕੀ ਹੈਗਾ ਆਪਣੇ ਕੋਲ। ਫਿਰ ਅੱਗੇ ਆਵੇ ਆਪਣੇ ਨੋਟਿਸ ਵਗੈਰਾ ਲੱਗੇ ਆ, ਪੋਸਟਰ ਲੱਗੇ ਆ, ਆ ਹੋਰ ਥੋੜ੍ਹਾ ਬਹੁਤ ਕੰਪਨੀ ਬਾਰੇ ਹਨਾ ਜਾਣਕਾਰੀ। ਐਦਾਂ ਦਾ ਕੁਛ ਇਹ ਹੁੰਦਾ ਵੇਖਣ ਨੂੰ। ਆਹ ਵੇਖ ਲਓ, ਇਦਾਂ ਦਾ ਆਪਣਾ ਕੁਛ ਮੈਸ ਰੂਮ ਹੈ ਜਹਾਜ਼ ਦੇ ਉੱਤੇ, ਜਿੱਥੇ ਬਹਿ ਕੇ ਆਪਾਂ ਰੋਟੀ ਪਾਣੀ ਖਾਂਦੇ ਆ, ਠੀਕ ਆ। ਜਦੋਂ ਰੋਟੀ ਉੱਧਰੋਂ ਪੱਕ ਜਾਣੀ ਆ, ਉਹ ਇੱਥੇ ਆ ਕੇ ਟੇਬਲਾਂ ਦੇ ਉੱਤੇ ਲੱਗ ਜਾਣੀ ਆ। ਤੇ ਆਪਣਾ ਜਦੋਂ ਸਵੇਰੇ ਬ੍ਰੇਕਫਾਸਟ ਦਾ ਟਾਈਮ ਸਾਢੇ ਸੱਤ ਹੈ ਨਾ, ਫਿਰ ਲੰਚ ਦਾ ਟਾਈਮ ਬਾਰਾਂ ਵਜੇ, ਫਿਰ ਸ਼ਾਮ ਨੂੰ ਡਿਨਰ ਦਾ ਟਾਈਮ ਸਾਢੇ ਪੰਜ ਵਜੇ ਹੁੰਦਾ ਵਾ, ਉਹ ਇੱਥੇ ਆ ਕੇ ਲੱਗ ਜਾਣਾ। ਤੇ ਇੱਥੋਂ ਫਿਰ ਆਪਾਂ ਉਹ ਪਲੇਟਾਂ ਲੈ ਕੇ, ਚਮਚਾ ਲੈ ਕੇ ਆਪਣਾ ਬਹਿ ਕੇ ਇੱਥੇ ਰੋਟੀ ਪਾਣੀ ਖਾ ਲੈਣਾ, ਠੀਕ ਹੈ। ਛੋਟੀ ਜਿਹੀ ਫਰਿੱਜ ਇੱਥੇ ਇੱਕ ਇੱਥੇ ਵੀ ਹੈਗੀ ਆਵੇ, ਠੀਕ ਹੈ। ਫਰਿੱਜਾਂ ਦਾ ਨਹੀਂ ਘਾਟਾ, ਹਰ ਕਮਰੇ ਦੇ ਵਿੱਚ ਫਰਿੱਜ, ਸਭ ਜਗ੍ਹਾ ਫਰਿੱਜ ਇਸ ਤਰ੍ਹਾਂ। ਆਹ ਜਿਹੜਾ ਵਾ, ਆਹ ਜਿਹੜਾ ਇਹ ਹੀਟ ਵਾਲਾ ਵਾ, ਆਹ ਗਰਮ ਰਹਿੰਦਾ, ਰੋਟੀ ਪਾਣੀ ਦੇ ਉੱਤੇ ਰੱਖ ਦੇਣਗੇ ਤਾਂ ਰੋਟੀ ਗਰਮ ਰਹਿਣੀ ਆ। ਪਲੇਟ ਇਹ ਹੀਟ ਵਾਲੀ ਹੈ, ਠੀਕ ਆ ਵੀ ਹੀਟ ਵਾਲਾ ਸਿਸਟਮ ਵੀ ਲੱਗਾ ਇੱਥੇ। ਤੇ ਅੱਗੇ ਆਵੇ ਆਪਣੀਆਂ ਪਲੇਟਾਂ ਪਈਆਂ ਵਾ, ਇਹਦੇ ਵਿੱਚ ਚੌਲ ਬਣਦੇ ਆ ਮੇਰੇ ਹਿਸਾਬ ਨਾਲ, ਵੇਖਾਂ ਭਲਾ। ਹਾਂ, ਆਵੇ ਚੌਲ ਇਹਦੇ ਵਿੱਚ। ਅੱਜ ਐਤਵਾਰ ਬਿਰਿਆਨੀ ਆ ਨਾ, ਤਾਂ ਕਰਕੇ ਇਹ 'ਚ ਘੱਟ, ਨਹੀਂ ਤੇ ਭਰਿਆ ਹੁੰਦਾ ਚੌਲਾਂ ਨਾਲ ਇਹ, ਠੀਕ ਆ। ਰੋਟੀ ਪਾਣੀ ਆਪਾਂ ਨੂੰ ਵੈਜੀਟੇਰੀਅਨ, ਨਾਨ ਵੈਜੀਟੇਰੀਅਨ ਦੋਵਾਂ ਤਰ੍ਹਾਂ ਦਾ ਮਿਲਦਾ ਵਾ। ਜਿਹੜਾ ਬੰਦਾ ਵੈਜੀਟੇਰੀਅਨ ਆ ਉਹ ਵੈਜੀਟੇਰੀਅਨ ਖਾਵੇ, ਜਿਹੜਾ ਨਾਨ ਵੈਜ ਨਾਨ ਵੈਜ ਖਾਵੇ। ਇੱਥੋਂ ਇਸ ਤਰ੍ਹਾਂ ਦਾ ਆਪਾਂ ਨੂੰ ਕੁਛ ਸੀ ਵਿਊ ਵੇਖਣ ਨੂੰ ਮਿਲਦਾ ਵਾ। ਇੱਥੋਂ ਆਪਾਂ ਰੋਟੀ ਪਾਣੀ ਖਾਂਦੇ ਖਾਂਦੇ ਨਾਲ ਆਪਣਾ ਰੋਟੀ ਪਾਣੀ ਖਾ ਸਕਦੇ ਹਾਂ। ਵੇਖ ਲਓ, ਹੁਣ ਆਪਣਾ ਜਹਾਜ਼ ਚੱਲਣ ਦਿਆ ਇਸ ਟਾਈਮ, ਤੇ ਜਹਾਜ਼ ਸਿਰਫ ਆਪਣਾ ਇੰਨਾ ਕੁ ਹਿੱਲਣ ਦਿਆ ਜੇ। ਆ ਪਾਣੀ ਮੈਂ ਤੁਹਾਨੂੰ ਵਿਖਾ ਦਾਂ, ਇਹ ਆਹ ਚੈੱਕ ਕਰੋ, ਇੰਨੀ ਕੁ ਵਾਈਬ੍ਰੇਸ਼ਨ ਆ ਬਸ ਜਹਾਜ਼ ਦੀ ਚੱਲਦੇ ਦੀ, ਇੰਨਾ ਕੁ ਹਿਲਦਾ ਵਾ। ਤੇ ਤੁਸੀਂ ਹੁਣ ਇਹ ਸੋਚਣਾ ਵਾ ਵੀ ਆਹ ਸੇਬ ਪਿਆ, ਇਸ ਤਰ੍ਹਾਂ ਹੀ ਜਹਾਜ਼ ਚੱਲਦਾ ਵਾ ਤੇ ਇਹ ਡਿੱਗਦੇ ਕਿਉਂ ਨਹੀਂ ਸਮਾਨ? ਤੇ ਕਿਉਂਕਿ ਜਹਾਜ਼ ਆਪਣਾ ਇਸ ਹਿਸਾਬ ਨਾਲ ਹੁਣ ਇੰਨਾ ਕੁ ਵਜਨ ਇਹਦਾ ਜ਼ਿਆਦਾ ਵਾ ਤੇ ਸਮੁੰਦਰ ਦੇ ਵਿੱਚ ਛੱਲਾਂ ਹੈ ਨਹੀਂ ਗੀਆਂ ਤੇ ਬਿਲਕੁਲ ਨੋਰਮਲ ਚੱਲਣ ਦਿਆ, ਬਿਲਕੁਲ ਪਤਾ ਨਹੀਂ ਲੱਗਦਾ ਵੀ ਹਿੱਲਣ ਦਿਆ। ਵੇਖ ਲਓ, ਕੋਈ ਵੀ ਚੀਜ਼ ਤੁਹਾਨੂੰ ਹਿੱਲਦੀ ਨਜ਼ਰ ਆਉਂਦੀ ਹੈ? ਨਹੀਂ ਹਿੱਲਦੀ। ਪਰ ਹਾਂ, ਜਦੋਂ ਸਮੁੰਦਰ ਦੇ ਵਿੱਚ ਛੱਲਾਂ ਆਉਂਦੀਆਂ ਵਾ ਤੇ ਉਦੋਂ ਆਪਾਂ ਨੂੰ ਇਹ ਸਾਰਾ ਸਮਾਨ ਜਿਹੜਾ ਸਿਕਿਉਰ ਕਰਨਾ ਪੈਂਦਾ ਵਾ ਵੀ ਇਹਦੇ ਥੱਲੇ ਨਾ ਐਂਟੀ ਸਕਿਡ ਮੈਟ ਪਿਆ ਵਾ, ਇਹ ਚੀਜ਼ ਐਡੀ ਛੇਤੀ ਨਹੀਂ ਡਿੱਗਦੀ ਆ। ਥੱਲੇ ਐਂਟੀ ਸਕਿਡ ਮੈਟ ਪਿਆ ਵਾ। ਆਹ ਤਾਂਹੀਓ ਇਹਨੂੰ ਇਹ ਡੱਬੇ ਦੇ ਵਿੱਚ ਰੱਖਿਆ ਵਾ ਵੀ ਚੀਜ਼ਾਂ ਇਹਦੇ ਵਿੱਚੋਂ ਡਿੱਗਣ ਨਾ ਆਵੇ। ਆਵੇ ਸ਼ਹਿਦ ਪਿਆ ਵਾ, ਅਚਾਰ ਪਿਆ, ਜੈਮ, ਸੌਸ, ਹਰ ਤਰ੍ਹਾਂ ਦਾ ਹਰ ਟੇਬਲ ਦੇ ਉੱਤੇ ਸਮਾਨ ਪਿਆ ਵਾ ਖਾਣ ਪੀਣ ਵਾਲਾ ਆਪਣਾ, ਠੀਕ ਹੈ। ਇੱਦਾਂ ਦਾ ਕੋਈ ਸਿਸਟਮ ਹੁੰਦਾ ਵਾ। ਇਹਦੇ ਇਹਦੇ ਥੱਲੇ ਵੀ ਐਂਟੀ ਸਕਿਡ ਮੈਟ ਲੱਗਾ ਵਾ ਵੀ ਜਿਹੜਾ ਇਹ ਪਲਟ ਕੇ ਪਲਟੀ ਵੱਜ ਕੇ ਥੱਲੇ ਨਾ ਡਿੱਗ ਪਏ, ਠੀਕ ਹੈ। ਆਵੇ ਪਲੇਟਾਂ ਜਿਹੜੀਆਂ ਕੌਲੇ ਆ, ਤੁਸੀਂ ਧਿਆਨ ਦਿਓ ਵੀ ਆਵੇ ਰੈਕ ਦੇ ਵਿੱਚ ਪਏ ਆ, ਵੀ ਜਦੋਂ ਮੰਨ ਲਓ ਇਹ ਜਹਾਜ਼ ਆਪਣਾ ਹਿੱਲੇ ਤੇ ਇਹ ਨਾ ਹੋਵੇ ਵੀ ਆਹ ਇਸ ਤਰ੍ਹਾਂ ਬਾਹਰ ਆ ਕੇ ਤੇ ਥੱਲੇ ਡਿੱਗ ਪਏ ਸਾਰਾ ਸਮਾਨ। ਧਿਆਨ ਦਿੱਤਾ ਤੁਸੀਂ? ਆਵੇ ਸਾਰਾ ਸਮਾਨ ਰੈਕਾਂ ਦੇ ਵਿੱਚ ਪਿਆ ਵਾ। ਤੇ ਇੱਦਾਂ ਦਾ ਕੋਈ ਸਿਸਟਮ ਹੁੰਦਾ, ਹਰ ਚੀਜ਼ ਨੂੰ ਲੈਸ਼ਿੰਗ ਹੋਈ ਜਾਂਦੀ। ਲੈਸ਼ਿੰਗ ਮਤਲਬ ਵੀ ਇੱਕ ਹਿਸਾਬ ਦੀ ਸਿਕਿਉਰ ਕੀਤੀ ਹੁੰਦੀ ਚੀਜ਼, ਐਡੀ ਛੇਤੀ ਸਮਾਨ ਖਿੱਲਰਦਾ ਨਹੀਂ ਆ। ਤੇ ਜਹਾਜ਼ ਜਦੋਂ ਪਰ ਜਦੋਂ ਹਿੱਲਣਾ ਵਾ ਉਦੋਂ ਫਿਰ ਇਹਨਾਂ ਚੀਜ਼ਾਂ ਨੂੰ ਰੱਸੀਆਂ ਵਗੈਰਾ ਨਾਲ ਬੰਨ੍ਹਣਾ ਪੈਂਦਾ ਵਾ। ਇੱਦਾਂ ਦਾ ਕੋਈ ਸਿਸਟਮ ਹੁੰਦਾ। ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਹੋਰ ਚੀਜ਼ ਨਾ, ਜਿਸ ਤਰ੍ਹਾਂ ਹੁਣ ਆਹ ਵੱਡੀ ਫਰਿੱਜ ਆ, ਤੁਸੀਂ ਸੋਚੋਗੇ ਵੀ ਇਹ ਜੋ ਜਹਾਜ਼ ਹਿੱਲਣਾ ਵਾ ਤੇ ਇਹ ਫਰਿੱਜ ਤੇ ਡਿੱਗ ਸਕਦੀ ਆ। ਤੇ ਆਹ ਵੇਖੋ, ਆਹ ਦਿਸਣ ਦਿਆ ਜੇ, ਆਹ ਕੰਧ ਦੇ ਵਿੱਚ ਇਹਨੂੰ ਨਾ ਛੇਕ ਮਾਰ ਕੇ ਤੇ ਇਹਦੇ ਨਾਲ ਇਹਨੂੰ ਨਟਾਂ ਦੇ ਨਾਲ ਸਿਕਿਉਰ ਕੀਤਾ ਵੀ ਇਹਦੀ ਪਲਟੀ ਨਾ ਵੱਜੇ ਫਰਿੱਜ ਦੀ, ਠੀਕ ਹੈ। ਜਦੋਂ ਜਹਾਜ਼ ਤੇ ਹਿੱਲਦਾ ਜ਼ਰੂਰ, ਅਜੇ ਤਾਂ ਨਹੀਂ ਆ ਬਿਲਕੁਲ ਹਿੱਲਣ ਦਿਆ, ਅਜੇ ਤਾਂ ਜਾਣ ਦਿਆ ਬਿਲਕੁਲ ਸਿੱਧਾ, ਕਿਉਂਕਿ ਬਾਹਰ ਸਮੁੰਦਰ 'ਚ ਜਿਹੜਾ ਮੌਸਮ ਹੈ ਉਹ ਬੜਾ ਵਧੀਆ ਵਾ। ਪਰ ਜਦੋਂ ਜਹਾਜ਼ ਆਪਣਾ ਹਿੱਲਣ ਲੱਗ ਪਿਆ ਤੇ ਉਦੋਂ ਇਹ ਚੀਜ਼ਾਂ ਵੀ ਹਿੱਲਣ ਲੱਗ ਪੈਣੀਆਂ ਨਾਲ, ਤੇ ਤਾਂ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ A to Z ਆਪਾਂ ਸਿਕਿਉਰ ਕਰਦੇ ਹਾਂ। ਅੱਛਾ, ਉਹ ਜਿਹੜਾ ਮੈਸ ਰੂਮ ਹੈ ਨਾ, ਉੱਥੇ ਆਪਾਂ ਖਾਂਦੇ ਹਾਂ ਨਾਰਮਲ ਸਿਵਲ ਕੱਪੜਿਆਂ 'ਚ ਬਹਿ ਕੇ ਰੋਟੀ ਪਾਣੀ, ਤੇ ਜਦੋਂ ਡਿਊਟੀ ਟਾਈਮ ਤੇ ਆਪਣੇ ਕੱਪੜੇ ਮੰਨ ਲਓ ਮੁੜਕੇ ਵਾਲੇ ਆ ਜਾਂ ਆਪਾਂ ਥੋੜ੍ਹੇ ਲਿਬੜੇ, ਤੇ ਫਿਰ ਆਪਾਂ ਰੋਟੀ ਪਾਣੀ ਖਾਂਦੇ ਇੱਧਰ ਬਹਿ ਕੇ। ਇਹ ਜਿਹੜਾ ਵਾ ਆਪਣਾ ਸੈਕੰਡਰੀ ਮੈਸ ਰੂਮ ਆ, ਡਿਊਟੀ ਮੈਸ ਰੂਮ ਆਪਾਂ ਇਹਨੂੰ ਕਹਿ ਦਿੰਦੇ ਆ। ਇੱਥੇ ਵੀ ਸਿਸਟਮ ਉੱਦਾਂ ਦਾ ਹੀ ਆ। ਆਵੇ ਸਾਰਾ ਸਿਸਟਮ ਖਾਣ ਪੀਣ ਵਾਲਾ ਇੱਥੇ ਵੀ ਉੱਦਾਂ ਦਾ ਹੀ ਪਿਆ ਵਾ। ਘੜੀ ਲੱਗੀ ਕਰਾਂ, ਤੁਸੀਂ ਝਾਤੀ ਮਾਰ ਲਓ ਇੱਥੇ ਕੀ ਹਿਸਾਬ ਆ। ਪੇਂਟਿੰਗਾਂ ਵਗੈਰਾ ਲੱਗੀਆਂ, ਪੋਸਟਰ ਲੱਗੇ ਇੱਥੇ ਬੜੇ ਸੋਹਣੇ। ਵਾਈਬ ਬੜੀ ਵਧੀਆ ਹੁੰਦੀ ਜਦੋਂ ਇੱਥੇ ਬਹਿ ਕੇ ਰੋਟੀ ਪਾਣੀ ਖਾਈਦਾ ਵਾ ਤੇ ਹਾਸਾ ਮਖੌਲ ਪੂਰਾ ਕਰੀਦਾ ਵਾ। ਆਵੇ ਅਲਾਰਮ ਸਿਸਟਮ ਲੱਗਾ ਸਾਰਾ, ਨੋਟਿਸ ਲੱਗੇ ਆ। ਇੱਥੇ ਬੜੀ ਵਧੀਆ ਸ਼ਾਨਦਾਰ ਇੱਕ ਆਹ ਲੱਗੀ ਕੌਫੀ ਮਸ਼ੀਨ, ਠੀਕ ਹੈ। ਆਹ ਜਿਹੜੀ ਕੌਫੀ ਮਸ਼ੀਨ ਹੈ ਨਾ, ਇਹਦੇ ਵਿੱਚ ਆਪਣੀ ਬੜੀ ਟੌਪ ਦੀ ਕੌਫੀ ਬਣਦੀ ਹੈ। ਸਟਾਰਬਕ ਦੀ ਕੌਫੀ ਨੂੰ ਤੇ ਫੇਲ ਕਰ ਦਿੰਦੀ ਹੈ, ਐਡੀ ਵਧੀਆ ਕੌਫੀ ਬਣਦੀ ਆ। ਆਹ ਵੇਖੋ, ਆਹ ਵਾਲੀ ਕੌਫੀ ਆਪਾਂ ਇਹਦੇ 'ਚ ਬੀਨਸ ਵਾਲੀ ਯੂਜ਼ ਕਰਦੇ ਹਾਂ, ਬੜੀ ਮਹਿੰਗੇ ਭਾਅ ਦੀ ਕੌਫੀ ਹੈ। ਸਾਰਾ ਕੁਛ ਜਿੰਨਾ ਵੀ ਆਪਾਂ ਨੂੰ ਸਾਰਾ ਜਹਾਜ਼ 'ਤੇ ਸਮਾਨ ਆ, ਇਹ ਆਪਾਂ ਨੂੰ ਫ੍ਰੀ ਆਫ ਕੋਸਟ ਮਿਲਦਾ ਵਾ। ਕਿਸੇ ਵੀ ਚੀਜ਼ ਵਾਸਤੇ ਆਪਾਂ ਨੂੰ ਪੈਸੇ ਨਹੀਂ ਦੇਣੇ ਪੈਂਦੇ, ਠੀਕ ਹੈ ਜੀ। ਤੇ ਆਹ ਵੇਖੋ, ਲਿਪਟਨ ਦੀ ਜੇ ਕਿਸੇ ਨੇ ਚਾਹ ਪੀਣੀ, ਚਾਹ ਹੈਗੀ ਆ, ਮਾਈਲੋ ਹੈਗਾ ਵਾ, ਆਹ ਨੋਰਮਲ ਜਿਹੜੀ ਦੂਸਰੀ ਕੌਫੀ ਆਪਾਂ ਪੀਂਦੇ ਉਹ ਹੈਗੀ ਆ, ਠੀਕ ਆ। ਆਹ ਜਿਹੜਾ ਸੀਮੇਟ ਜਿਹੜਾ ਹੁੰਦਾ, ਕੌਫੀ ਮੇਟ ਸੌਰੀ, ਜਿਹੜਾ ਆਪਾਂ ਕੌਫੀ 'ਚ ਪਾਉਂਦੇ ਉਹ ਹੈਗਾ। ਬਾਕੀ ਦੁੱਧ ਵੀ ਫਰੈਸ਼ ਹੈਗਾ, ਕੈਟਲ ਹੈਗੀ ਆ, ਹਰ ਤਰ੍ਹਾਂ ਦਾ। ਇੱਕ ਓਵਨ ਇੱਥੇ ਵੀ ਲੱਗਾ ਆਪਣਾ ਰੋਟੀ ਪਾਣੀ ਗਰਮ ਕਰਕੇ ਖਾਣ ਨੂੰ। ਇੱਧਰੋਂ ਕੁਛ ਇਸ ਤਰ੍ਹਾਂ ਦਾ ਜਿਹੜਾ ਵਾ ਸੀ ਵਿਊ ਆਪਾਂ ਨੂੰ ਵੇਖਣ ਨੂੰ ਮਿਲਦਾ, ਠੀਕ ਹੈ। ਇੱਧਰੋਂ ਆਪਾਂ ਝਾਤੀ ਮਾਰ ਸਕਦੇ ਹਾਂ। ਵੇਖੋ, ਸਮੁੰਦਰ ਅਜੇ ਨਾ ਬੜਾ ਸ਼ਾਂਤ ਆ, ਤੇ ਕੋਈ ਇਹੋ ਜਿਹਾ ਕੋਈ ਖਤਰੇ ਵਾਲਾ ਕੰਮ ਹੈ ਨਹੀਂ ਆ। ਤੇ ਆਹ ਵੇਖੋ, ਇੱਥੇ ਵੀ ਕੱਪ ਨਾ ਕਿਹੜੇ ਰੋਗ ਦਾ ਰੱਖਿਆ ਆਵੇ। ਆਹ ਮੇਰਾ ਕੱਪ ਆ ਆਵੇ, ਇਹ ਵੀ ਡਿੱਗੇ ਨਾ ਤਾਂ ਕਰਕੇ ਇਹਨੂੰ ਇਸ ਤਰ੍ਹਾਂ ਰੱਖਿਆ ਵੀ ਜੇ ਮੰਨ ਲਓ ਇੱਕ ਵਾਰ ਜਹਾਜ਼ ਹਿੱਲਣ ਵੀ ਲੱਗ ਪਏ ਤੇ ਕੱਪ ਇੱਥੇ ਹੀ ਘੁੰਮਦਾ ਰਹਿਣਾ, ਇਹਨੇ ਜਾਣਾ ਕਿਤੇ ਨਹੀਂ। ਠੀਕ ਆ, ਇਦਾਂ ਦਾ ਆਪਣਾ ਹਿਸਾਬ ਕਿਤਾਬ ਹੁੰਦਾ। ਹਾਂਜੀ ਦੋਸਤੋ, ਤੁਹਾਨੂੰ ਮੈਂ ਪਿਛਲੀਆਂ ਵੀਡੀਓ ਵਿਖਾਤੀਆਂ ਵਾ, ਉਹਦੇ ਵਿੱਚ ਆਪਾਂ ਤੁਹਾਨੂੰ ਮੈਂ ਸਾਰੇ ਹੀ ਜਹਾਜ਼ ਦਾ ਟੂਰ ਜਿਹੜਾ ਵਾ ਕਢਾਉਣ ਡਿਆ ਵਾਂ। ਤੁਸੀਂ ਕਮੈਂਟ ਕਰਕੇ ਇਹ ਵੀਡੀਓ ਨੂੰ ਆਪਾਂ ਇੱਥੇ ਰੋਕ ਦੇਣੀ ਆ। ਆਉ- ਆਉਣ ਵਾਲੀਆਂ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਫਿਰ ਹੁਣ ਆਪਾਂ ਅੱਗੋਂ ਦੇ ਸੀਨ ਹੋਰ ਵਿਖਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਜਿਹੜਾ ਨਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜਿਹੜਾ ਨਾ ਉਹ ਜ਼ਰੂਰ ਨੱਪ ਲਿਆ ਕਰੋ, ਤਾਂ ਜੋ ਤੁਹਾਨੂੰ ਮੇਰੀ ਜਿਹੜੀ ਆਉਣ ਵਾਲੀ ਜਦੋਂ ਮੈਂ ਵੀਡੀਓ ਪੋਸਟ ਕਰਾਂ ਨਾ ਤਾਂ ਉਹਦੇ ਬਾਰੇ ਤੁਹਾਨੂੰ ਪਤਾ ਲੱਗ ਜੇ ਵੀ ਨਵੀਂ ਵੀਡੀਓ ਆ ਗਈ ਹੈ। ਤੇ ਕਮੈਂਟ ਤੁਸੀਂ ਜ਼ਰੂਰ ਕਰਕੇ ਦੱਸਣਾ ਵਾ, ਕਿਉਂਕਿ ਤਾਂ ਤੁਹਾਡੇ ਕਮੈਂਟਾਂ ਦੇ ਨਾਲ ਮੈਨੂੰ ਫਿਰ ਪਤਾ ਲੱਗਦਾ ਵਾ ਵੀ ਤੁਹਾਨੂੰ ਵੀਡੀਓ ਕਿੰਨੀ ਪਸੰਦ ਆਈ ਹੈ ਤੇ ਕੀ ਹਿਸਾਬ ਹੈ, ਕੀ ਕਿਤਾਬ ਹੈ, ਹਨਾ। ਪਹਿਲੀਆਂ ਵੀਡੀਓ ਨੂੰ ਵੈਸੇ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਇਹ ਵੀਡੀਓ ਹੁਣ ਆਪਾਂ ਇੱਥੇ ਰੋਕ ਦਿੰਦੇ ਆ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਵਿਖਾਵਾਂਗੇ ਆਪਣੇ ਜਿਹੜਾ ਸ਼ਿਪ ਦਾ ਸ਼ਿਪ ਆਫਿਸ। ਹੁਣ ਆਪਾਂ ਇੱਥੇ ਰੋਕ ਦੇਣੀ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਥੋਂ ਥੱਲੇ ਜਾਵਾਂਗੇ ਤੇ ਥੱਲੇ ਵਾਲੀ ਜਿਹੜੀ ਮੰਜ਼ਿਲ ਆ ਉਹਦੇ ਉੱਤੇ ਕੀ ਕੀ ਉਹ ਤੁਹਾਨੂੰ ਮੈਂ ਵਿਖਾਊਂਗਾ। ਉਹਦੇ ਵਿੱਚ ਆ ਆਪਣਾ ਸ਼ਿਪ ਆਫਿਸ ਆ, ਆਪਣਾ ਚੇਂਜਿੰਗ ਲੋਕਰ ਆ, ਹੋਰ ਬੜਾ ਕੁਝ ਹੈਗਾ, ਉਹ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਵਿਖਾਊਂਗਾ। ਆਪਣੀ ਜਹਾਜ਼ ਦੀ ਲਾਂਡਰੀ, ਜਿੱਥੇ ਆਪਾਂ ਕੱਪੜੇ ਧੋਂਦੇ ਆ, ਉਹ ਵੀ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਵਿਖਾਊਂਗਾ। ਇਹ ਵੀਡੀਓ ਹੁਣ ਆਪਾਂ ਇੱਥੇ ਰੋਕ ਦਿੰਦੇ ਆ ਤੇ ਆਉਣ ਵਾਲੀਆਂ ਵੀਡੀਓ ਦੇ ਵ- ਵੇਖਣ ਵਾਸਤੇ ਆਪਣੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ, thank you, bye bye, tata.